Punjab Today ਨਿਊਜ਼ ਤੇ ਆਪ ਦਾ ਸਵਾਗਤ ਹੈ। ਮੈਂ ਇਕਬਾਲ ਸਿੰਘ ਮੱਤੇਵਾਲ। ਅੱਜ ਗੁਰਦੁਆਰਾ ਗੁਰੂ ਕੀ ਬੇਰ ਸਾਹਿਬ ਵਿੱਚ ਬਾਬਾ ਬੋਹੜ ਜੋਗਾ ਸਿੰਘ ਜੋਗੀ, ਜਿਨ੍ਹਾਂ ਦੀ ਸਿੱਖ ਪੰਥ ਨੂੰ ਬਹੁਤ ਵੱਡੀ ਦੇਣ ਹੈ, ਜਿਨ੍ਹਾਂ ਨੇ ਸਿੱਖ ਇਤਿਹਾਸ ਲਿਖਿਆ ਅਤੇ ਕਈ ਕਵੀਸ਼ਰ ਪੈਦਾ ਕੀਤੇ ਅਤੇ ਦਲ ਪੰਥਾਂ ਵਿੱਚ ਵੀ ਉਹਨਾਂ ਦਾ ਕਾਫੀ ਸਤਿਕਾਰ ਸੀ ਅਤੇ ਅੰਤਲਾ ਸਮਾਂ ਗੁਰਦੁਆਰਾ ਗੁਰੂ ਕੀ ਬੇਰ ਸਾਹਿਬ ਹੀ ਬਤੀਤ ਕੀਤਾ ਅਤੇ ਸੰਤ ਬਾਬਾ ਸੱਜਣ ਸਿੰਘ ਜੀ ਵੱਲੋਂ ਨਾਲ ਵੀ ਕਾਫੀ ਪਿਆਰ ਸੀ ਅਤੇ ਅੱਜ ਵੀ ਬਾਬਾ ਸੱਜਣ ਸਿੰਘ ਜੀ ਵੱਲੋਂ ਬਾਬਾ ਬੋਹੜ ਦੀ ਯਾਦ ਵਿੱਚ ਕਵੀਸ਼ਰ ਜਥੇ ਸੱਦ ਕੇ ਦੀਵਾਨ ਲਗਾਇਆ ਅਤੇ ਬਰਸੀ ਮਨਾਈ ਗਈ।
ਇੱਥੇ ਦੂਸਰਾ ਪੜਾਅ ਜਾਣੋ ਹੋ ਗਿਆ।
ਸੀਸ ਲੈ ਕੇ ਨਾਵੇਂ ਗੁਰਾਂ ਦਾ ਦਿੱਲੀ ਸ਼ਹਿਰ ਤੋਂ ਰਵਾਨਾ ਜੈਤਾ ਹੋ ਗਿਆ। ਸੀਸ ਲੈ ਕੇ ਨਾਵੇਂ ਗੁਰਾਂ ਦਾ।
ਮਾਰ ਮੰਜ਼ਲਾਂ ਕੀਰਤਪੁਰ ਆ ਗਿਆ।
ਮਾਰ ਮੰਜ਼ਲਾਂ ਕੀਰਤਪੁਰ ਆ ਗਿਆ।
ਤੀਰ ਸ਼ਹਿਰ ਦੇ ਵੈਰਾਗ ਮਨ ਛਾ ਗਿਆ।
ਤੀਰ ਸ਼ਹਿਰ ਦੇ ਵੈਰਾਗ ਮਨ ਛਾ ਗਿਆ।
ਸੱਚਾ ਸਿੱਖ ਗੁਰੂ ਜੀ ਨੂੰ ਪਾ ਗਿਆ।
ਸੱਚਾ ਸਿੱਖ ਗੁਰੂ ਜੀ ਨੂੰ ਪਾ ਗਿਆ।
ਇੱਥੇ ਆਖਰੀ, ਓਏ ਇੱਥੇ ਆਖਰੀ, ਇੱਥੇ ਆਖਰੀ ਪੜਾਅ ਜਾਣੋ ਹੋ ਗਿਆ।
ਸੀਸ ਲੈ ਕੇ ਨਾਵੇਂ ਗੁਰਾਂ ਦਾ ਦਿੱਲੀ ਸ਼ਹਿਰ ਤੋਂ ਰਵਾਨਾ ਜੈਤਾ ਹੋ ਗਿਆ। ਸੀਸ ਲੈ ਕੇ ਨਾਵੇਂ ਗੁਰਾਂ ਦਾ।
ਬਾਗਪਤ, ਤਰਾਵੜੀ, ਅੰਬਾਲਾ, ਨਾਭਾ ਸਾਹਿਬ ਤੇ ਪੰਜਵਾਂ ਪੜਾਅ ਕੀਰਤਪੁਰ ਸਾਹਿਬ। ਕਦੇ ਸਮਾਂ ਬਣੇ ਤੇ ਕੋਸ਼ਿਸ਼ ਕਰੀਏ ਕਿ ਇਹਨਾਂ ਥਾਵਾਂ ਦੇ ਦੀਦਾਰ ਜ਼ਰੂਰ ਕਰਕੇ ਆਈਏ, ਜਿਨ੍ਹਾਂ ਥਾਵਾਂ ਦੀ ਧੰਨ ਗੁਰੂ ਤੇਗ ਬਹਾਦਰ ਆਇਆ ਸੀ ਤੇ ਕਹਿੰਦਾ, ਮਹਾਰਾਜ, ਮੇਰੇ ਗਰੀਬ ਦੇ ਘਰ ਵੀ ਚਰਨ ਪਾਇਓ। ਮਹਾਰਾਜ ਕਹਿੰਦੇ, ਕੋਈ ਨਹੀਂ, ਆਵਾਂਗੇ, ਪਛਾਣ ਲਏਗਾ? ਕਹਿੰਦਾ, ਮਹਾਰਾਜ, ਜ਼ਰੂਰ ਪਛਾਣਾਂਗੇ।